ਕ੍ਰਿਸਤਿਆ ਨੂੰ ਤਾਰ-ਤਾਰ ਕਰਦੀਏ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਭਰਾ ਦੇ ਵੱਲੋਂ ਆਪਣੀ ਮਾਸੀ ਦੀ ਕੁੜੀ ਦੇ ਨਾਲ ਜ਼ਬਰ ਜਨਾਹ ਕਰਨ ਦਾ ਇਹ ਮਾਮਲਾ ਸਾਹਮਣੇ ਆਇਆ। ਇਹ ਖਬਰ ਹੁਸ਼ਿਆਰਪੁਰ ਦੇ ਕਸਬਾ ਚੱਬੀਵਾਲ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਇੱਕ 17 ਸਾਲਾ ਕੁੜੀ ਨੇ ਆਪਣੇ ਸਕੇ ਮਾਸੀ ਦੇ ਮੁੰਡੇ ਤੇ ਜ਼ਬਰ ਜਨਾਹ ਦੇ ਇਲਜ਼ਾਮ ਲਗਾ ਦਿੱਤੇ ਨੇ। ਤਪੜਤ ਲੜਕੀ ਦਾ ਇਹ ਕਹਿਣਾ ਹੈ ਕਿ ਉਸਦੀ ਮਾਸਦੀ ਦਾ ਲड़का ਉਹਨਾਂ ਦੇ ਘਰ ਆਇਆ ਸੀ ਰਾਤ ਨੂੰ ਜਦੋਂ ਇੱਕੀ ਕਮਰੇ ਚ ਸੁੱਤੇ ਸੰਤਾ ਉਸ ਪਰ ਆ ਦੇ ਵੱਲੂ ਜ਼ਬਰਦਸਤੀ ਕੀਤੀ ਗਈ ਹੈ ਤੇ ਵੀਡੀਓ ਵੀ ਬਣਾ ਲਈ ਗਈ ਉਸ ਨੂੰ ਕਿਹਾ ਗਿਆ ਕਿ ਉਹ ਕੱਲ ਆਪਣੇ ਘਰਦਿਆਂ ਨੂੰ ਜੀ ਦੱਸੇਗੀ ਤਾਂ ਉਸਦੇ ਪਰਿਵਾਰ ਨੂੰ ਤੇ ਉਸ ਨੂੰ ਜਾਨੂ ਮਾਰ ਦਿੱਤਾ ਜਾਵੇਗਾ ਤਾਂ ਰਿਸ਼ਤਿਆਂ ਨੂੰ ਤਾਰ-ਤਾਰ ਕਰਦਾ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਸਕੇ ਮਾਸੀ ਦੇ ਮੁੰਡੇ ਦੇ ਵੱਲੂ ਵੇਖੋ ਇਹ ਘਣਾਉਣਾ ਕਾਰਾ ਕੀਤਾ ਗਿਆ ਬੇਟਾ ਕੀ ਕਿਹੜੀ ਕਲਾਚ ਪੜਦੇ ਕਿੱਥੇ ਪੜਦੇ ਮੈਂ ਦੀ ਇਹ ਵੀ ਸਲਾਮਾਵਾਦ ਕਾਲਜ ਪੜ੍ਹਦੀ ਆ ਪਲੱਸ 1 ਕਲਾਸ ਕੀ ਹੋਇਆ ਸੀ ਜਿਹੜਾ ਮਾਸੀ ਦਾ ਬੇਟਾ ਤੁਹਾਡੇ ਘਰ ਆਇਆ ਸੀ ਕਦੋਂ ਆਇਆ ਸੀ ਕੀ ਕੀ ਹੋਇਆ 21 ਤਰੀਕ ਨੂੰ ਆਇਆ 21 ਤਰੀਕ ਨੂੰ ਆਇਆ ਸੀ 10ਵੇਂ ਮਹੀਨੇ ਨਹੀਂ 9ਵੇਂ ਮਹੀਨੇ ਤੇ ਉਹ ਆਪਣੀ ਗੱਡੀ ਵੇਚਣ ਆਏ ਸੀ ਇੱਕ ਦਿਨ ਲੈਣ ਲਿਆਏ ਸੀਗੇ ਤੇ ਮੇਰੀ ਦੀਦੀ ਮੇਰੇ ਨਾਲ ਪਈ ਸੀ ਰਾਤ ਨੂੰ ਇਹਨਾਂ ਦੇ ਢਿੱਡ 'ਚ ਬਹੁਤ ਪੇਨ ਹੋ ਲੱਪੀ ਤੇ ਮੋਰੇ ਚ ਲਗੇ ਤੇ ਬ੍ਰਦਰ ਮੇਰੇ ਕੋ ਆਵੇ ਤੇ ਬ੍ਰਦਰ ਨੇ ਮੇਨਾਂ ਗਲਤੀ ਯੂਜ਼ ਕੀਤਾ ਕਹਿੰਦਾ ਜੇ ਤੂੰ ਕਿਸੇ ਨੂੰ ਦੱਸਿਆ ਤਾਂ ਮੈਂ ਤੇਰੇ ਸਾਰੇ ਘਰ ਦੇ ਮਾਰ ਦೇನೆ ਕੋ ਵੀਡੀਓ ਵਗੈਰਾ ਵੀ ਬਣਾਈਏ ਨਾ ਹਾਂਜੀ ਹੁਣ ਮੇਰੀ ਵੀਡੀਓ ਵੀ ਬਣਾਈਂ। ਟਿਕ ਪੁਲਿਸ ਗਏ ਹੋ ਕਿੰਨੀ ਜਗ੍ਹਾ ਗਏ ਹੋ ਕੋ ਹੁਣ ਤੱਕ ਇਨਸਾਫ ਮਿਲਿਆ? ਨਹੀਂ ਸਰ ਕੀ ਚਾਹੁੰਦੇ ਹੋ ਇਸ ਤਰ੍ਹਾਂ ਦੇ ਇਨਸਾਨ ਨਾਲ ਕਿਸ ਤਰ੍ਹਾਂ ਹੋਣੀ ਚਾਹੀਦੀ ਹੈ? ਬਸ ਤੋ ਵਸਾ ਜਾ ਦਿੱਤੀ ਆਵੇਂ ਉਹਨੂੰ। ਕਿੰਨੀ ਉਮਰ ਹੈ ਬੇਟਾ ਸਾਡੀ? ਇਹਦੀ 17 ਹੁਣ ਡਰ ਹੈ ਕੋਈ। ਲੱਗਦਾ ਕਿ ਸਾਡੇ ਨਾਲ ਕੁਝ ਕੰਨ ਨਾ ਜਾਣ। ਕਿਸ ਤਰ੍ਹਾਂ ਦੇ ਇਨਸਾਨ ਹੈ ਆਓ। ਨਸ਼ੇੜੀ ਟਾਈਪ ਦਰਦੇ ਨਸ਼ੇੜੀ ਆ ਦੋਨੇ ਬ੍ਰਦਰ ਨਸ਼ੇੜੀ ਆ ਹੁਣ ਕਾਲਜ ਜਾਂਨੇ ਹੋ ਕਿ ਕਾਲਜ ਛੱਡ ਦਿੱਤਾ ਕਾਲਜ ਛੱਡਤਾ ਕੀ ਕਾਰਨ ਦਰਦ ਦਰਦ ਦੇ ਕਾਰਨ 21 ਤਰੀਕ ਨੂੰ ਮੇਰੀ ਭੈਣ ਦਾ ਮੁੰਡਾ ਛੋਟਾ 21 ਤਰੀਕ ਨੂੰ ਸਾਡੇ ਘਰ ਆਏ ਸੀ ਉਹਨਾਂ ਨੇ ਗੱਡੀ ਵੇਚਣੀ ਸੀ ਤੇ ਉਹ ਰਾਤ ਰਹਿ ਫਿਰ ਉਹਨੇ ਮੇਰੀ ਗੁੜੀਆ ਦੇ ਨਾਲ ਗਲਤ ਕੰਮ ਕੀਤਾ ਤੇ ਫਿਰ ਅਸੀਂ ਕਈ ਜਗ੍ਹਾ ਗਏ ਥਾਣੇ ਵੀ ਗਏ ਤੇ ਡੀਐਸਪੀ ਚੱਬੇ ਵਾਲਿਆਂ ਕੋ ਵੀ ਗਏ ਪਰ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਤੇ ਫੇਰ ਉਹ ਮੁੰਡੇ ਨੇ ਵੀਡੀਓ ਵੀ ਬਣਾਈ ਉਹ ਮੇਰੀ ਕੁੜੀਆ ਦੀ ਤੇ ਉਹ ਨਸ਼ੇੜੀ ਬੰਦੇ ਆ ਸਾਨੂੰ ਉਹਨਾਂ ਤੋਂ ਇਨਸਾਫ ਦਵਾਇਆ ਜਾਵੇ ਸਾਨੂੰ ਬਹੁਤ ਉਹਨਾਂ ਤੋਂ ਖਤਰਾ ਆਇਆ ਇੱਕ ਮਹੀਨੇ ਦੇ ਕਰੀਬ ਹੋ ਗਿਆ ਜਗ੍ਹਾ ਜਗ੍ਹਾ ਗਏ ਹੋ ਕੀ ਮੰਗ ਕਰਦੇ ਹੋ ਜਿਹੇ ਕਾਨੂੰਨੇ ਜਿਹੜੇ ਇਸ ਤਰ੍ਹਾਂ ਦਾ ਕੰਮ ਕਰਦੇ ਆ ਉਹਨਾਂ ਨੂੰ ਤਾਂ ਪਹਿਲ ਦੇ ਆਧਾਰ ਤੇ ਸਜ਼ਾ ਚਾਹੀਦੀ ਇੱਕ ਮਹੀਨਾ ਹੋ ਗਿਆ ਸਾਨੂੰ ਘੁੰਮਦਿਆਂ ਨੂੰ ਪਰ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਅਸੀਂ ਕਿਨੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਦੇ ਨਾਲ ਤੁਹਾਡੀ ਸਗੀ ਭੈਣ ਦਾ ਲੜਕਾ ਸੀ ਹਾਂਜੀ ਸਗੀ ਭੈਣ ਦਾ ਲੜਕਾ ਸੀ ਤੇ ਤੁਹਾਡੀ ਭੈਣ ਨਾਲ ਗੱਲ ਹੋਈ ਆ ਇਸ ਸਬੰਧੀ ਤਾਂ ਉਹਨਾਂ ਦਾ ਕੀ ਕਹਿਣਾ ਉਹ ਮੇਰੀ ਭੈਣ ਨਾਲ ਗੱਲ ਹੋਈ ਸੀ ਪਰ ਉਹਨੇ ਕੋਈ ਵੀ ਮੈਨੂੰ ਹੱਥ ਨਹੀਂ ਫੜਾਇਆ ਕੁਝ ਵੀ ਉਹਨੇ ਮਤਲਬ ਇਨਸਾਫ ਨਹੀਂ ਦਿਵਾਇਆ ਆਪਣੇ ਬੇਟੇ ਨੂੰ ਮੇਰੇ ਮੋਹਰੇ ਨਹੀਂ ਕਰਾਇਆ ਕੁਝ ਨਹੀਂ ਕੀਤਾ ਕਿੱਥੋਂ ਦੇ ਰਹਿਣ ਵਾਲੇ ਆ ਉਹ ਨਵੇਂ ਸ਼ਹਿਰ ਦੇ ਰਹਿਣ ਵਾਲੇ ਆ ਤੇ ਜਿੱਦਾਂ ਤੁਸੀਂ ਕਹਿੰਦੇ ਸੀ ਪੁਲਿਸ ਨੇ ਤੁਹਾਨੂੰ ਕਿਹਾ ਤੁਸੀਂ ਲੱਗ ਲੱਗ ਜੇਗਾ ਪਤਾ ਵੀ ਕੀਤਾ ਤਾਂ ਪੁਲਿਸ ਦਾ ਕੀ ਰਿਸਪੌਂਸ ਹੁੰਦਾ ਜੇ ਤੁਸੀਂ ਦੱਸਦੇ ਸੀ ਜੀ ਜਦੋਂ ਮੈਂ ਪੁਲਿਸ ਨੂੰ ਦੱਸਦੀ ਸੀ ਉਹ ਕਹਿੰਦੇ ਸੀ ਤੁਸੀਂ ਇਹਨਾਂ ਨੂੰ ਆਪ ਪਤਾ ਆ ਕੇ ਸੱਦੋ ਆਪਣੇ ਕੋਲ ਸੱਦੋ ਫਿਰ ਅਸੀਂ ਚੱਕ ਲੈਨੇ ਆ ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਮੈਂ ਲੱਭਣ ਵੀ ਗਈ ਇੱਕ ਦੋ ਜਗ੍ਹਾ ਲੱਭਿਆ ਵੀ ਪਰ ਮੈਨੂੰ ਵੀ ਨਹੀਂ ਮਿਲੇ ਉਹ ਇੱਕ ਮਾਂ ਦੇ ਵੱਲੋਂ ਤੁਹਾਡੇ ਵੱਲੋਂ ਕੀ ਸਜ਼ਾ ਚਾਹੀਦੀ ਹੈ ਜਿਹੜਾ ਆਪਣੀ ਭੈਣ ਨੂੰ ਵੀ ਨਹੀਂ ਜਿਸ ਬੰਦੇ ਨਾਲ ਬੱਚੇ ਉਹਨੂੰ ਸਖਤ ਤੋਂ ਸਖਤ ਸਜ਼ਾ ਚਾਹੀਦੀ ਹੈ ਉਹਨੂੰ ਦੀ ਹਾਲਤ ਹੈ ਗੁੜੀਆਂ ਦੇ ਗੁੜੀਆਂ ਦੇ ਹਾਲਤ ਬਹੁਤ ਮਾੜੇ ਆ ਗੁੜੀਆਂ ਮੈਂ ਉਸ ਦਿਨ ਤੋਂ ਕੋਲਜ ਮੇ ਨਹੀਂ ਭੇਜੀ ਗੁੜੀਆਂ ਡਰਦੀ ਰਹਿੰਦੀ ਐ ਸਾਰਾ ਦਿਨ ਸਾਨੂੰ ਖੁਦ ਨੂੰ ਡਾਰਿਆ ਮੇਰੇ ਫਾਦਰ ਬੈੱਡ ਤੇ ਮੈਂ ਦੋ ਕੁੜੀਆਂ ਐ ਤੇ ਮੈਂ ਆਪੀ ਆ ਸਾਨੂੰ ਬਹੁਤ ਉਹਨਾਂ ਤੋਂ ਡਰ ਲੱਗਦਾ ਬਹੁਤ ਖਤਰਾ ਆ ਕਿਉਂਕਿ ਪੁਲਿਸ ਮੇਰੇ ਉਹਨਾਂ ਨਾਲ ਰਲਿਓ ਆ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਮੈਂ ਸੈਚ ਉਹਨਾਂ ਕੋ ਕਿੰਨੀ ਵਾਰ ਗਈ ਆ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਦਾ ਮਸਲਾ ਆਇਆ ਸੀ ਕਹਿੰਦੇ ਨੇ ਭਰਾ ਦੇ ਵੱਲੋਂ ਕੋਈ ਗਲਤ ਕੀਤਾ ਗਿਆ ਕੁੜੀ ਦੇ ਨਾਲ ਕੀ ਮਸਲਾ ਆ ਤੇ ਕੀ ਉਹਦੀ ਤੇ ਕਾਰਵਾਈ ਹੈ ਕੋਈ ਇਹਨਾਂ ਦਾ ਆਫਿਸ ਵਿੱਚ ਕੁਝ ਪੈਸਿਆਂ ਦਾ ਲੈਣ ਦੇਣ ਸੀਗਾ ਇਹਨਾਂ ਦਾ ਤੇ ਪਹਿਲਾਂ ਤੇ ਇਹਨਾਂ ਨੇ ਆਫਿਸ ਵਿੱਚ ਘਰ ਦੇ ਵਾਪਸ ਚਲੇ ਗਏ ਸੀ ਤੇ ਇਹਦੀ ਜਿਹੜੀ ਸਿਸਕੀ ਸਿਸਟਰ ਸਫੀ ਭਾਂਦੇ ਆ ਉਹ ਰਹਿੰਦੇ ਸੀਗੇ ਜਾ ਕੇ ਉੱਥੇ ਹੁਸ਼ਾਇਪੁਰਾ ਇਹ ਤੋਂ ਬਾਅਦ ਉਹ ਟਰੱਕ ਵਿੱਚ ਆਏ ਕੋਈ ਉਹਨਾਂ ਨੇ ਟਰੱਕ ਵਿਛਿਆ ਉਹਨਾਂ ਦੇ ਘਰ ਇਹ ਫਿਰ ਰਾਤ ਦੇ ਕੋਲ ਰਹਿ ਪਿਆ ਇਹਨੇ ਰੱਖ ਲਿਆ ਜਦ ਕਿ ਤਾਂ ਬੰਦਦਾ ਨਹੀਂ ਸੀ ਰੱਖਣਾ ਰਾਤ ਉਸ ਤੋਂ ਬਾਅਦ ਇਹ ਫਿਰ ਇਹਨਾਂ ਨੇ ਮਤਲਬ ਇਹ ਐਪਲੀਕੇਸ਼ਨ ਸਾਨੂੰ ਦਿੱਤੀ ਉਹਦੇ ਤੇ ਅਸੀਂ ਗੌਰ ਕਰ ਰਹੇ ਆਂ ਵੀ ਪਿੰਡ ਦੇ ਤੋਂ ਵੀ ਸਾਰੇ ਤੋਂ ਵੈਰੀਫਾਈ ਕਰ ਰਹੇ ਆਂ ਤੇ ਅਫਸਰਾਂ ਦੀ ਨੌਲੇਜ ਦੇ ਵਿੱਚ ਧਿਆਨ ਦੇ ਵਿੱਚ ਆ ਇਹ ਵੀ ਜੋ ਜੇ ਗਲਤ ਹੋਇਆ ਤੇ ਅਸੀਂ ਕਾਨੂੰਨੀ ਕਾਰਵਾਈ ਕੀਤੀ ਜਾਊਗੀ